ਹਰਪਾਲ ਜੀ, ਜਿਹੜੇ ਅੱਜ ਤੁਹਾਡੇ ਵੱਲੋਂ ਚਲਾਨ ਕੱਟੇ ਜਾ ਰਹੇ ਆ, ਉਹਦੇ ਬਾਰੇ ਕੀ ਕਹੋਗੇ?
ਹਾਂਜੀ। ਇੱਕ ਤਾਂ ਅਸੀਂ ਪ੍ਰੈਸ਼ਰ ਹਾਰਨ ਦੇ ਚਲਾਨ ਕਰੀ ਜਾ ਰਹੇ, ਜਿਹੜੇ ਚੌਂਕ ਦੇ ਵਿੱਚ ਨਾ ਬਾਹਰੋਂ ਹੈਵੀ ਵਹੀਕਲ ਆਉਂਦੇ ਆ, ਪ੍ਰੈਸ਼ਰ ਹਾਰਨ ਮਾਰਦੇ ਆ, ਉਹਨਾਂ ਦੇ ਅਸੀਂ ਚਲਾਨ ਕੀਤੇ। ਪਹਿਲਾਂ ਉਹਨਾਂ ਨੂੰ ਅਸੀਂ ਦੱਸਿਆ ਵੀ ਸਾਰਿਆਂ ਨੂੰ ਵੀ ਨਾ ਮਾਰਿਆ ਕਰੋ ਇੱਥੇ, ਉਹ ਨਹੀਂ ਹਟਦੇ। ਉਹਨਾਂ ਦੇ ਬਾਵਜੂਦ ਉਹ ਮਾਰਦੇ ਆ, ਉਹਨਾਂ ਦੇ ਅਸੀਂ ਸਖਤ ਕਾਰਵਾਈ ਕੀਤੀ, ਉਹਨਾਂ ਪ੍ਰੈਸ਼ਰ ਹਾਰਨ ਦੇ ਵੀ ਚਲਾਨ ਕੀਤੇ ਆ। ਜਿਹੜੇ ਹੁਣ ਆ ਜੈਤੋ ਰੋਡ ਹੈ, ਇੱਥੇ ਗੁਰਦੁਆਰਾ ਪਾਰਕਿੰਗ ਬਣੀ ਵੀ ਆ ਨਾਲ 200 ਮੀਟਰ ਤੇ, ਉੱਥੇ ਵੀ ਲੋਕ ਗੱਡੀਆਂ ਲਾਉਂਦੇ, ਵਿਚਾਲੇ ਲਾ ਜਾਂਦੇ ਆ। ਅਸੀਂ ਰੋਂਗ ਪਾਰਕਿੰਗ ਦੇ ਉਹਨਾਂ ਦੇ ਵੀ ਚਲਾਨ ਕਰਦੇ ਆ। ਇਹਨਾਂ ਨੂੰ ਪਹਿਲਾਂ ਦੱਸਿਆ ਵੀ ਹੋਇਆ ਸਾਰਿਆਂ ਨੂੰ, ਬੋਰਡ ਵੀ ਲਾਏ ਹੋਏ ਅਸੀਂ ਨੋ ਪਾਰਕਿੰਗ ਦੇ। ਨਾਲ ਜਿਵੇਂ ਆ ਟ੍ਰਿਪਲ ਰਾਈਡਿੰਗ ਵਾਲੇ ਆ ਤੁਰੇ ਫਿਰਦੇ ਆ, ਇਹਨਾਂ ਦੇ ਤਿੰਨ ਤਿੰਨ ਜਾਣੇ ਜਿਹੜੇ ਮੋਟਰਸਾਈਕਲ ਤੁਰੇ ਫਿਰਦੇ ਆ, ਇਹਨਾਂ ਤੇ ਵੀ ਸਖਤ ਕਾਰਵਾਈ ਕਰੀ ਜਾਂਦੇ।
ਇੱਕ ਨਾ ਹਰਪਾਲ ਜੀ, ਸਾਨੂੰ ਨਾ ਬਹੁਤ ਲੋਕਾਂ ਦੇ ਫੋਨ ਆ ਰਹੇ ਆ ਵੀ ਜਿਹੜਾ ਮੇਨ ਬਾਜ਼ਾਰ ਹੈ, ਤੁਹਾਡਾ ਚੌਂਕ ਹੈ, ਉਹਦੇ ਵਿੱਚ ਵੀ ਵਿਚਾਲੇ ਵਹੀਕਲ ਖੜਦੇ ਆ, ਉਹਨਾਂ ਬਾਰੇ ਤੁਸੀਂ ਕੀ ਕਾਰਵਾਈ ਕਰੋਗੇ?
ਹਾਂਜੀ। ਹਾਂਜੀ ਹਾਂਜੀ। ਉਹਨਾਂ ਨੂੰ ਵੀ ਅਸੀਂ ਕੱਲ ਪਰਸੋਂ ਦੀ ਗੱਲ ਆ, ਉਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਦੁਕਾਨਦਾਰਾਂ ਨੂੰ ਵੀ ਬੇਨਤੀ ਕੀਤੀ ਆ ਵੀ ਉਹ ਕਹਿੰਦੇ ਵੀ ਠੀਕ ਆ, ਅਸੀਂ ਸਾਰਿਆਂ ਨੂੰ ਕਹਿ ਦਾਂਗੇ। ਜੇ ਉੱਥੇ ਫਿਰ ਲਾਉਣਗੇ, ਇੱਕ ਨਾਲ ਪਾਰਕਿੰਗ ਹੋਰ ਵੀ ਹੈਗੀ ਆ ਚੌਂਕ ਦੇ ਨਾਲ, ਉੱਥੇ ਵੀ ਉਹਨਾਂ ਨੂੰ ਵਹੀਕਲ ਲਾਉਣ ਵਾਸਤੇ ਕਿਹਾ, ਉਹਨਾਂ ਤੇ ਫਿਰ ਅਸੀਂ ਰੋਂਗ ਪਾਰਕਿੰਗ ਦੇ ਚਲਾਨ ਕਰਾਂਗੇ।
ਤੇ ਆਉਣ ਵਾਲੇ ਦਿਨਾਂ ਵਿੱਚ ਇਸੇ ਕਾਰਵਾਈ ਚੱਲਦੀਆਂ ਰਹਿਣਗੀਆਂ ਤੁਹਾਡੀ?
ਅਸੀਂ ਸਖਤ ਕਾਰਵਾਈ ਕਰਾਂਗੇ, ਮਤਲਬ ਕਿ ਵੀ ਜੇ ਲੋਕ ਵਿਚਾਲੇ ਗੱਡੀਆਂ ਲਾਉਣਗੇ, ਲੋਕਾਂ ਨੂੰ ਸਮੱਸਿਆ ਆਉਂਦੀ ਟ੍ਰੈਫਿਕ ਦੀ, ਤੇ ਚਲਾਨ ਉਹਨਾਂ ਦੇ ਅਸੀਂ ਕਰਾਂਗੇ।